ਲਓ ਵੀ ਸੱਜਣੋ, ਆ ਜਿਹੜੇ ਕਟਹਲਾਂ ਤੋਂ ਆਪਾਂ ਤਿਆਰ ਕਰਤੀ ਆ ਜਿਹੜੀ ਕਟਹਲ ਵਾਲੀ ਸਬਜ਼ੀ। ਸੋ ਪੂਰਾ ਵਲੌਗ ਦੇਖੋ ਲਾਸਟ ਤੱਕ ਤੇ ਬਣਾਓ ਸਵਾਦ ਸਵਾਦ kathal di sabji, ਬਹੁਤ ਹੀ ਘੈਂਟ। ਓਏ ਹੋਏ ਹੋਏ, ਆ ਸਾਰੇ ਮਸਾਲੇ ਪਾ ਪੂ ਕੇ ਆਪਣਾ ਬਣੂਗਾ ਕੀ ਮੰਮੀ ਜੀ?
ਕਟਹਲ।
ਇਹਦੇ ਮਾਮਾ ਪਕੌੜੇ ਵਾਂਗੂ ਭੁੱਜੀ ਜਾਂਦੇ ਆ। ਲਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਾਂਗੇ ਆਪਾਂ ਟੀਸੀ ਤੇ ਚੜ੍ਹ ਕੇ। ਤੁਸੀਂ ਕਹਿਣਾ ਕਿ ਇੱਥੇ ਕਿੱਧਰ ਚੜੇ ਫਿਰਦੇ ਆ। ਆ ਵੇਖੋ ਤੇ ਬਾਹਰ ਹੈਰਾਨ ਹੋਵੋ। ਅੱਜ ਆਪਾਂ ਬਣਾਉਣੀ ਬਹੁਤ ਹੀ ਵਧੀਆ ਆਰਗੈਨਿਕ ਸਬਜ਼ੀ ਬਣਾਵਾਂਗੇ। ਕਾਹਦੀ ਸਬਜ਼ੀ ਬਣੂਗੀ? kathal di sabji। ਪਹਿਲਾਂ ਤੇ ਤੁਹਾਨੂੰ ਕਟਹਲ ਦਿਖਾ ਦਈਏ। ਲਓ ਜੀ,
ਇਹ ਅਸੀਂ ਟੰਗਿਆ ਨਹੀਂ ਆਪ, ਇਹ ਲੱਗਾ ਹੋਇਆ।
ਟੰਗਿਆ ਨਹੀਂ, ਇਹ ਬੂਟਾ ਲੱਗਿਆ, ਹੋਰ ਵੀ ਬੜੇ ਕਟਹਲ ਲੱਗੇ ਹੋਏ ਆ।
ਹਾਂ।
ਇਹਦੀ ਸਬਜ਼ੀ ਵੀ ਬਣ ਜਾਂਦੀ ਤੇ ਇਹਦੇ ਪਕੌੜੇ ਵੀ ਬਣ ਜਾਂਦੇ।
ਹਾਂ, ਦੋ ਚੀਜ਼ਾਂ ਦੇ ਕੰਮ ਆਉਂਦਾ,
ਅੱਛਾ।
ਹਾਂ, ਨਾਲੇ ਵੱਖਰੀ ਜੀ ਸਬਜ਼ੀ ਬਣਦੀ, ਕਿਉਂਕਿ ਆਪਾਂ ਚਿਕਨ ਵਗੈਰਾ ਖਾਂਦੇ ਨਹੀਂਗੇ ਤੇ ਇਹਦੀ ਸਬਜ਼ੀ ਸੇਮ ਟੂ ਸੇਮ।
ਨਾਲੇ ਸਬਜ਼ੀ ਬਣਦੀ ਆ, ਨਾਲੇ ਚਿਕਨ ਦਾ ਨਾਮ ਨਹੀਂ ਲੈਣਾ ਆਪਾਂ, ਨੇੜੇ ਤੇੜੇ ਨਹੀਂ ਜਾਂਦੇ ਯਾਰ।
ਹਾਂ, ਇਹਦੀ ਸਬਜ਼ੀ ਤੁਸੀਂ ਖਾ ਕੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਚਿਕਨ ਆ ਕਿ ਇਹ ਕੀ ਬਣਿਆ।
ਉਹ ਲੈ ਮਮਾ, ਫੇਰ ਚੱਲਣੇ ਆ ਜਦੋਂ ਆਪਾਂ ਖਾਂਦੇ ਪੀਂਦੇ ਨਹੀਂ।
ਮੈਂ ਚਪੇੜ ਮਾਰਨੀ ਆ।
ਵੈਸੇ ਦੱਸਦੇ ਪਏ, ਦੱਸਦੇ ਪਏ ਆ।
ਹਾਂ, ਦਾ ਟੇਸਟ ਦੀ ਗੱਲ
ਅੱਛਾ,
ਹਾਂ ਹਾਂ
ਕਰਦੇ ਵੀ ਐਵੇਂ ਦਾ ਹੀ ਸੇਮ ਟੂ ਸੇਮ ਟੇਸਟ ਹੁੰਦਾ।
ਓਕੇ, ਚਲੋ ਠੀਕ ਆ।
ਹਾਂ,
ਸੋ ਸੱਜਣੋ, kathal di sabji ਬਣਾਵਾਂਗੇ, ਜੇ ਹੋ ਸਕਿਆ ਤੇ ਪਕੌੜੇ ਵੀ ਬਣਾ ਲਾਂਗੇ ਜੇ ਸਾਡੇ ਕੋਲੇ ਟਾਈਮ ਹੋਇਆ।
ਹਾਂ।
ਸੋ ਅੱਜ ਆਪਾਂ ਇੱਥੋਂ ਹੀ ਤੋੜ ਕੇ ਲੈ ਕੇ ਜਾਣੇ ਕਟਹਲ ਤੇ ਇੱਥੇ ਹੀ ਬਣਾਉਣੇ ਆ। ਤੇ ਕਿੰਨੇ ਇਹ ਖਣੀ 2 ਸਾਲਾਂ ਬਾਅਦ ਲੱਗਦਾ ਨਾ ਫਲ ਇਹਨਾਂ ਨੂੰ।
ਹਾਂ, 2 ਸਾਲਾਂ ਬਾਅਦ ਲੱਗ ਜਾਂਦਾ, ਕਦੇ 3 ਸਾਲ ਬਾਅਦ ਲੱਗ ਜਾਂਦਾ।
ਅੱਛਾ।
ਹਾਂ ਕਈ। ਲਓ ਜੀ, ਇਧਰ ਚੈੱਕ ਕਰੋ ਕਟਹਲ, ਕਟਹਲ 1 2 3 4 5, ਉਧਰ ਸਾਰੇ ਕਟਹਲ ਹੀ ਕਟਹਲ ਹੋਏ ਪਏ ਆ।
ਇਹ ਬਹੁਤ ਵੱਡੇ ਵੀ ਹੋ ਜਾਂਦੇ ਆ।
ਹਾਂ, ਇਹ
ਜਦੋਂ ਕਿਤੇ ਹਨੇਰੀ ਆਵੇ ਤੇ ਬੰਦਾ ਇਹਦੇ ਥੱਲੇ ਨਾ ਸੌਵੇ।
ਹਾਂ,
ਨਹੀਂ ਤੇ ਬੰਦੇ ਨੇ ਹਮੇਸ਼ਾ ਲਈ ਸੌ ਜਾਣਾ।
ਤੇ ਇੱਕ ਗੱਲ ਇਹ ਆ ਵੀ ਜਦੋਂ ਆਪਾਂ ਇਹਨਾਂ ਨੂੰ ਛਿੱਲਣਾ ਵਾ
ਹਾਂ
ਹਾਂ,
ਜਾਂ ਆਪਾਂ ਇਹਨਾਂ ਨੂੰ ਕੱਟਣਾ, ਪਹਿਲਾਂ ਸਰੋਂ ਦਾ ਤੇਲ ਲਾਉਣਾ ਹੱਥ।
ਹਾਂ, ਉਹ ਆਪਾਂ ਬਾਅਦ ਚ ਸਾਰਾ ਕੁਝ ਵਿਖਾਉਂਦੇ ਆ।
ਉਹ ਤੁਹਾਨੂੰ ਸਾਰੀ ਪ੍ਰੋਪਰ recipe ਦੱਸਾਂਗੇ।
ਹਾਂ,
ਸੋ ਵਲੌਗ ਬੜਾ ਘੈਂਟ ਹੈ ਤੇ ਇੰਟਰਸਟਿੰਗ, ਨਾਲੇ ਵੱਖਰੀ ਸਬਜ਼ੀ।
ਹਾਂ। ਸਪਾਂਸਰ ਕਿੰਦੇ ਵੱਲੋਂ ਕੀਤਾ ਗਿਆ?
ਸਪਾਂਸਰ ਬਾय ਸਨੇਪ੍ਰੀਤ ਸਿੰਘ ਸੰਧੂ।
Thank you.
ਸੋ ਭੂਆ ਘਰੇ ਲੱਗਾ ਹੈ, ਭੂਆ ਕੇ ਉਧਰ ਭਾਵੇਂ ਇਹਨੂੰ ਗਾਲਾਂ ਪਈ ਜਾਣ ਭੂਆ ਨਾ, ਤੂੰ ਕਹਿੰਦੀ ਤਾਂ ਆਪਾਂ ਸਬਜ਼ੀ ਬਣਾਉਣੀ ਸੀ ਸਾਡੀ।
ਇਹਨੇ ਭਾਵੇਂ ਸਪਾਂਸਰ ਕਰਤਾ ਉਧਰ ਭਾਵੇਂ।
ਵਿੰਗੜ ਜਿਹਾ ਨਾ ਤੋੜੀ ਇਹ ਆ।
ਆ ਯੈਸ, ਓਏ ਉੱਤੇ ਇਦੂ ਵੀ ਵੱਡੇ ਲੱਗੇ ਹੋਏ ਆ ਮੰਮਾ। Very good.
ਜੱਦੋ ਜਹਿਦ ਕਰਨੀ ਪੈਂਦੀ।
ਰੁਕੋ ਸੁਨੀਲ।
ਹਰਮਨ, ਤੇਰੇ ਮੂੰਹ ਤੇ ਆ ਕੇ ਵੱਜਣਾ ਤੇ।
ਇਹ ਦੁੱਧ ਹੁਣ ਮੂੰਹ ਦੇ।
ਹਰਮਨ, ਨਾਲ ਨਾ ਲਾ ਟੀ-ਸ਼ਰਟ ਦੇ ਤੇ ਦਾਗ ਨਹੀਂ ਲੈਂਦਾ।
ਲਓ ਜੀ, ਫਾਈਨਲੀ ਆਪਣਾ ਪਹਿਲਾ ਆ ਕੀ ਸੀਗਾ ਇਹ?
ਦਿਖਾਈ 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 ਦਿਖਾਈ, ਥੱਲੇ ਥੱਲੇ ਥੱਲੇ।
ਪੱਠਲ।
ਕਟਹਲ
ਕਟਹਲ।
ਆ ਕਟਹਲ, ਪੱਠਲ ਨੇ ਕਟਹਲ ਤੋੜ ਲਿਆ।
ਕਟਹਲ।
ਲਓ ਜੀ, ਐ ਛੋਟੂ ਬ੍ਰੇਕਾਂ ਲਾ ਲਾ। ਲਓ ਜੀ, ਛੋਟੂ ਜੀ ਆ ਚੁੱਕੇ ਹੁਣ। ਉਹ ਉੱਪਰ ਕਟਹਲ ਲੱਗਾ ਹੈ ਆਪਣੇ ਤੋੜ ਕੇ। ਛੋਟੂ ਆਈ ਯਾਰ, ਤੋੜ ਕੇ ਦੇਈ। खतरों के खिलाड़ी हमारे छोटू भैया बहुत ही बढ़िया काम करते हैं, वहां पेड़ पर चढ़ते हुए कटहल की ओर बढ़ते। ओ ਛੋਟੂ ਨੇ ਤਾਂ ਭਰਾ ਮੈਂਟੀ ਲਾਇਆ।
ਹਾਂ, ਲੈ ਇਹ ਐਕਸਪਰਟ ਆ,
ਕੀ ਆ?
ਕੀ ਆ, ਕੀ ਆ ਮਮਾ?
ਐਕਸਪਰਟ। ਮੈਂ ਚਪੇੜ ਮਾਰਨੀ।
ਅਨਸਪਰਟ।
ਕੀ ਆ?
ਐਕਸਪਰਟ ਆ।
ਇਨਸਪਾਇਰਡ ਆ ਮੰਮੀ, ਐਕਸਪਰਟ ਮਮਾ।
ਚੱਲ ਕੁਛ ਹੋਇਆ, ਸਮਝ ਤਾਂ ਲੱਗ ਗਈ ਨਾ।
ਤੇ ਪੰਜਾਬੀ ਚ ਬੋਲਿਆ ਕਰੋ।
ਹਾਂ, ਪੰਜਾਬੀ ਚ ਕੀ ਕਹਿੰਦੇ?
ਕੀ ਆ ਇਹ?
ਤਜਰਬੇਕਾਰ।
ਨਹੀਂ,
ਹਾਂ ਬੇਬੇ,
ਕੀ ਆ?
ਪੰਜਾਬੀ ਚ ਨਹੀਂ, ਇੰਗਲਿਸ਼ ਹੀ ਬੋਲਣੇ ਮਾ ਭਾਵੇਂ ਭਾਵੇਂ।
ਨੇ ਪੰਜਾਬੀ ਚ ਕੀ ਆ?
ਤਜਰਬੇਕਾਰ।
ਲਓ ਜੀ, ਟੋਟਲ ਹੋ ਚੁੱਕੇ ਆ 3 ਕਟਹਲ ਹੋ ਚੁੱਕੇ ਆ ਤੇ ਹੁਣ ਇਹਨਾਂ ਦੀ ਆਪਾਂ ਕੱਟ ਕੇ ਸਬਜ਼ੀ ਬਣਾ।
ਕਿੱਥੇ ਹੈ ਜੀ?
ਛੋਟੂ ਦਾ ਬਹੁਤ ਬਹੁਤ ਧੰਨਵਾਦ ਕਰਤੇ ਹਮ। ਛੋਟੂ, ਆਪਕਾ ਬਹੁਤ ਬਹੁਤ ਧੰਨਵਾਦ। ਛੋਟੂ ਨੇ ਪੈਕਿੰਗ ਕਰਕੇ ਵੀ ਦੇ ਦਿੱਤੀ। ਆਓ ਚੱਲੀਏ ਮਮਾ। ਸੁਣਿਆ ਕਹਿ ਮੇਰੇ ਹੁੰਦਿਆਂ ਤੋੜੇ ਆ, ਚੋਰੀ ਨਹੀਂ ਕੀਤਾ ਕੋਈ। ਲਓ ਵੀ ਸਮਾਨ ਬੂਪੜ ਕਹਿੰਦੇ ਚੋਰੀ ਕਰਕੇ ਲਿਆਏ ਯਾਰ ਤੁਸੀਂ, ਹਨਾ ਯਾਰ, ਗੱਡੀ 'ਚ ਰੱਖ ਦਈਏ।
ਗੱਲ ਸੁਣ, ਗੱਡੀ ਜੀ ਰੱਖ ਲਈਏ, ਕਿਤੇ ਵੇਖ ਨਾ ਲੈਣ। ਆਹੋ।
ਲਓ ਖੋਲੋ। ਲਓ ਵੀ ਸੱਜਣੋ, ਫਾਈਨਲੀ ਘਰੇ ਪਹੁੰਚ ਚੁੱਕੇ ਆ ਤੇ ਕਟਹਲ ਆਪਣੇ ਸਾਹਮਣੇ ਪਏ ਆ ਤੇ ਇਹਨੂੰ ਕੱਟ ਕੇ ਹੁਣ ਬਣੂਗੀ ਆਪਣੀ ਸਬਜ਼ੀ। ਸੋ ਸਬਜ਼ੀ ਇਹਦੀ ਬਹੁਤ ਹੀ ਸਵਾਦ, ਬਹੁਤ ਹੀ ਰੇਅਰ ਲੱਭਦੇ ਨੇ ਜਿਹੜੇ ਆਰਗੈਨਿਕ ਹੁੰਦੇ, ਜਿਵੇਂ ਆਪਣੇ ਭੂਆ ਜੀ ਘਰੇ ਬੂਟਾ ਲੱਗਾ, ਬਹੁਤ ਰੇਅਰ ਹੁੰਦੇ ਨੇ ਤੇ ਹੁੰਦੇ ਵੀ ਬੜੇ ਮਹਿੰਗੇ, 100 ਰੁਪਏ ਕਿਲੋ ਹੁੰਦਾ ਨਾ, ਤੇ ਬਣਾਉਣੇ ਵੀ ਬੜੇ ਜਦੋਜਹਿਦ ਨਾਲ ਪੈਂਦੇ ਨੇ।
100 ਰੁਪਏ ਕਿਲੋ। ਹਾਂ,
ਸੋ ਅੱਜ ਆਪਾਂ ਬਣਾਵਾਂਗੇ kathal di sabji, ਪਰ ਜਦੋਂ ਇਹਦੀ ਸਬਜ਼ੀ ਬਣ ਜਾਂਦੀ ਆ ਤੇ ਕਿਆ ਹੀ ਬਾਤਾਂ ਹੋ ਜਾਂਦੀਆਂ, ਕਿਉਂ ਬੇਬੇ?
ਬਹੁਤ ਜ਼ਿਆਦਾ ਜੀ ਕਰਦਾ ਖਾਈ ਜਾਈਏ, ਖਾਈ ਜਾਈਏ।
ਹਾਂ, ਸੋ ਹੁਣ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਕੀ ਕਰਨਾ ਮੰਮੀ ਜੀ?
ਸਭ ਤੋਂ ਪਹਿਲਾਂ ਇਹਨੂੰ ਕੱਟਣਾ, ਜਿਹੜਾ ਕੱਟਣਾ ਉਹ ਸਾਰਿਆਂ ਨਾਲੋਂ ਔਖਾ ਕੰਮ ਆ
ਹਾਂ, ਬਸ ਸਾਰਿਆਂ ਨਾਲੋਂ ਔਖਾ ਕੰਮ ਇਹਨੂੰ ਕੱਟਣਾ, ਬਾਅਦ ਸਾਰਾ ਕੰਮ ਸੌਖਾ ਹੀ ਆ।
ਕੱਟਣਾ, ਕਿਉਂਕਿ ਜਿਹੜਾ ਆਪਾਂ ਉਵੇਂ ਬਾਜ਼ਾਰੋਂ ਲਿਆਈਏ ਉਹ ਤਾਂ ਆਪਾਂ ਕਟਾ ਕੇ ਹੀ ਲੈ ਆਉਂਦੇ ਉਹਨਾਂ ਤੋਂ।
ਹਾਂ,
ਉਹਨਾਂ ਕੋਲੇ ਹੁੰਦੇ ਆ ਵੱਡੇ ਵੱਡੇ ਦਾਤ ਜੇ।
ਤੇ ਇਹਨੂੰ ਆਪਾਂ ਕਿਵੇਂ ਕੱਟਾਂਗੇ?
ਇਹਨਾਂ ਨੂੰ ਪਹਿਲਾਂ ਆਪਾਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਲਾ ਲੈਣਾ ਹੱਥਾਂ ਨੂੰ ਵੀ, ਤੇ ਜਿਹੜੇ ਆਪਾਂ ਕਰ ਦੇਣਾ ਕੱਟਣਾ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਲਾ ਲੈਣਾ, ਕਿਉਂਕਿ ਇਹਦੇ ਵਿੱਚੋਂ ਤੈਨੂੰ ਪਤਾ ਗੂੰਦ ਜੀ ਕਿੰਨੀ ਨਿਕਲਦੀ।
ਹਾਂ ਹਾਂ ਬਿਲਕੁਲ।
ਇਹ ਜੇ ਚਿੰਬੜ ਜੇ ਜਾਂ ਕੱਪੜਿਆਂ ਨੂੰ ਲੱਗ ਜੇ ਫਿਰ ਇਹ ਲਹਿੰਦੀ ਨਹੀਂ।
ਫਿਰ ਜੇ ਕੱਪੜਿਆਂ ਨੂੰ ਲੱਗਦੀ ਕਿ ਮੈਨੂੰ ਗਾਲਾਂ ਨਹੀਂ ਕੱਢਣੀਆਂ ਤੁਸੀਂ।
ਤੇ ਤੈਨੂੰ ਕੱਢਣੀ ਆ, ਤੂੰ ਨਵਾਂ ਪਜਾਮਾ ਪਾ ਕੇ ਬਹਿ ਗਿਆ ਵਾ। ਤੈਨੂੰ ਤਾਂ ਹੀ ਕਿਹਾ ਚਿੱਟੀ ਟੀ-ਸ਼ਰਟ ਪਾਈ ਤੂੰ ਵੀ ਪੁਰਾਣੇ ਕੱਪੜੇ ਪਾਇਆ, ਫੇਰ ਨਾ ਕਹੀਂ ਦੱਸਿਆ ਨੀ।
ਓਕੇ, ਚਲੋ ਹੁਣ ਤਾਂ ਕੋਈ ਨਾ ਜੀ, ਵੇਖੀ ਜਾਓ ਫਿਰ।
ਇਹ ਵੀ ਕੰਮ ਮੇਰਾ ਹੀ ਵਧਣਾ। ਹਾਂ,
ਕੱਟ ਦਈਏ ਬੇਬੇ?
ਕੱਟ ਕੇ ਮੈਂ ਵੀ ਵੇਖੂ ਕੱਟਦਿਆਂ ਨੂੰ, ਮੈਂ ਵੀ ਕੱਟੂਗੀ, ਨਾਲ ਲੱਗੂਗੀ ਤੁਹਾਡੇ।
ਤੇ ਆਪ ਨਹੀਂ ਕੱਟਣਾ ਤੁਸੀਂ? ਲਓ ਜੀ, ਫਾਈਨਲੀ ਹੱਥਾਂ ਨੂੰ ਤੇਲ ਲਾ ਚੁੱਕੇ ਆ।
ਹੋਰ ਨਾ ਤੇ
ਹੁਣ ਇੱਧਰ ਚਪੇੜ ਨਾ ਚੜ, ਪਤਾ ਕੋਈ ਨਹੀਂ ਲੱਗਦਾ ਅੱਜ ਕੱਲ। ਅੱਛਾ, ਇਹਨੂੰ ਕਰਦ ਨੂੰ ਵੀ ਤੇਲ ਲਾ ਲੈਣਾ ਹੈ।
ਕਰਦ ਨੂੰ ਵੀ ਨਹੀਂ ਤਾਂ ਚਿੰਬੜ ਜਾਣਾ ਉਹ।
ਮੈਂ ਵੀ ਲਾ ਲਾਂ?
ਲਾ ਲਾ ਜੇ ਤੂੰ ਕੁਛ ਕਰਾਏਂਗਾ ਤੇ,
ਲੈ, ਕੀ ਮਤਲਬ ਤੁਹਾਡਾ ਪੁੱਤ ਤੁਹਾਡੇ ਨਾਲ ਬੈਠਾ ਕਿਉਂ ਨਾ ਕਰਾਊਗਾ?
ਕਿਉਂਕਿ ਤੇਲ ਲੱਗਿਆ ਕਰਕੇ ਕਰਦ ਵੀ ਹੱਥ ਚ ਤਿਲਕਦੀ।
ਹੱਥਾਂ ਨੂੰ ਵੀ ਲੱਗਾ ਤੇ ਉਹਨੂੰ ਵੀ ਲੱਗਾ।
ਲਓ ਜੀ ਇੱਧਰ।
ਕੱਟਿਆ ਜਾਂਦਾ ਮਤੀਰੇ ਵਾਂਗੂ।
ਆਏ ਥੋੜੀ ਖੜ ਜਾ, ਪਹਿਲਾਂ ਦੋ ਟੋਟੇ ਕਰ ਲਈਏ ਇਹਦੇ।
ਹਾਂਜੀ, ਮੈਨੂੰ ਹੱਥ ਹੀ ਨਹੀਂ ਲਾਉਣ ਦਿੰਦੇ ਯਾਰ, ਫਿਰ ਕਹਿਣਾ ਬੂਟਾ ਗਾਲਾਂ ਕੱਢਦਾ,
ਮੇਰਾ ਤਾਂ ਤੇਲ ਆਇਆ ਐਵੇਂ ਗਿਆ ਨਾ ਕਹੀਂ।
ਵੇਸਟ ਹੋ ਜਾਣਾ ਤੇਲ ਇੰਨਾ। ਲਿਆਓ ਮੈਂ ਜ਼ੋਰ ਲਵਾਵਾਂ।
2 ਮਿੰਟ, 2 ਮਿੰਟ, ਦੋ ਪੀਸ ਤੇ ਕਰ ਲਈਏ। ਕਿੱਧਰ ਨੂੰ ਜਾਈ ਜਾਂਦਾ, ਉਹ ਕਿੱਧਰ ਚਲਿਆ ਗਿਆ?
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਹੈ, ਕਿੱਧਰ ਗਿਆ ਨਿਸ਼ਾਨ ਉਹਦੀ ਨਹੀਂ।
ਕੋਈ ਨਾ, ਕੱਟ ਤੋਂ ਕਹੇ ਬੰਨੇ ਨੂੰ ਧੋਊਗਾ ਹੀ। ਇੱਕ ਮਿੰਟ, ਲਿਆਓ ਲਿਆਓ ਲਿਆਓ। ਹੁਣ ਇਹਨੂੰ ਏਦਾਂ ਕਰਾਂਗੇ।
ਪਰ
ਇਹ ਹਾਂ
ਵੈਰੀ ਗੁੱਡ, ਵੈਰੀ ਗੁੱਡ।
ਆ ਵੇਖਿਆ ਕਿੰਨਾ ਹਜੇ ਵੀ ਆ ਚਿਪਚਿਪਾ ਜਿਹਾ ਵਾ।
ਅੱਛਾ, ਆ ਦੁੱਧ ਜਿਹਾ ਹੀ ਆ ਉਹ, ਹਨਾ?
ਹਾਂ ਹਾਂ, ਇਹ ਜਿੰਨੀ ਛੋਟੀ ਓਨੀ ਤਿੱਖੀ ਬੇਬੇ ਇਹ ਕਰ ਲੈਂਦੀ ਛੋਟੀ।
ਉਹ ਹਰਮਨ ਕੀ ਕਰੇ ਵਿੱਚ
ਨਹੀਂ ਤੇ ਵੱਡੀਆਂ ਕੰਮ ਹੋ ਗਈਆਂ ਨਾ, ਕੁਹਾੜੀ ਨਾ ਲੈ ਕੇ ਆਈਏ।
ਤੋ ਇੱਧਰ ਵੇਖੀ ਚੱਲੀ ਹੀ ਰਿਹਾ, ਆਪਾਂ ਮਿੰਟਾਂ 'ਚ ਭੜਕਾ ਦੇਣਾ।
ਲਓ ਜੀ, ਫਾਈਨਲੀ ਆਪਾਂ ਇਹਨੂੰ ਕੱਟਤਾ ਤੇ ਹੁਣ ਇਹਨੂੰ ਵੀ ਕੱਟਾਂਗੇ। ਆਹ ਤੇ ਸਗੋਂ ਵੱਡੀ ਕਰ ਦੇ, ਇਹਦੇ ਨਾਲ ਤੇ ਸਗੋਂ ਸੌਖਾ ਕੱਟਿਆ ਜਾਣਾ ਚਾਹੀਦਾ।
ਵੱਡੀ ਨਾਲ ਨਹੀਂ ਕੱਟਿਆ ਜਾਂਦਾ। ਤੁਸੀਂ ਤਾਂ ਇੰਨਾ ਚਿਰ ਲਾਈ ਜਾਂਦੇ ਆ ਤੇ ਮੈਂ ਮਿੰਟੋ ਮਿੰਟ ਹੀ ਕੱਟ ਦੇਣਾ ਸੀ।
ਲੈ ਕਰ ਲੋ ਗੱਲਾਂ ਇੱਥੇ ਆ ਕੋ ਆ ਵੱਡਾ ਸਾਰਾ ਕਟਹਲ ਆਪਾਂ ਬੇਬੇ ਨੂੰ ਪੜਾਵਾਂਗੇ।
ਤੇ ਫੇਰ ਕੀ, ਤੈਨੂੰ ਕੱਟ ਕੇ ਵਿਖਾਉਂਗੀ ਫਿਰ
ਵੇਖਦੇ ਫੇਰ ਵੇਖਦੇ ਫਿਰ ਇੱਕ ਮਿੰਟ ਚ ਕੱਟਦੇ ਕਿ ਇੱਕ ਘੰਟੇ ਚ?
ਮੈਂ ਇੱਕ ਮਿੰਟ 'ਚ ਕੱਟ ਦੇਣਾ।
ਦੂਜੇ ਦੇ ਹੱਥ 'ਚ ਲੱਗਦਾ ਹੁੰਦਾ ਜਦੋਂ ਆਪ ਲੱਗ ਜੀਏ ਉਦੋਂ।
ਹੱਥ ਉਹ ਨਹੀਂ ਨਹੀਂ, ਕੀ ਕਹਿੰਦੇ ਨੇ, ਲੱਡੂ ਦੂਜੇ ਦੇ ਹੱਥਾਂ 'ਚ ਚੰਗਾ ਲੱਗਦਾ ਤੇ ਆਪ ਖਾਈਏ ਤੰਗ ਕਰਦਾ, ਉਹ ਚੀਜ਼ ਆ।
ਹਰਮਨ ਤਾਂ ਤੰਗ ਹੋਣਾ ਚਾਹੁੰਦਾ।
ਨਹੀਂ, ਮੈਂ ਤੇ ਲੱਡੂ ਖਾ ਲੈਣਾ ਜਿਵੇਂ ਦਾ ਮਰਜ਼ੀ ਲੱਡੂ ਹੋਵੇ,
ਹਾਂ,
ਤੇ ਜੇ ਗਲ 'ਚ ਫਸ ਗਿਆ
ਫਸੀ ਜਾਵੇ ਮੈਂ ਪਾਣੀ ਪੀ ਲੂ ਤੋਂ, ਲੱਡੂ ਤੇ ਖਾਣਾ ਹੀ ਆ, ਜੋ ਮਰਜ਼ੀ ਹੋ ਜੇ। ਹੁਣ ਬਾਹਲਾ ਟਾਈਮ ਨਹੀਂ ਆਪਾਂ ਪੈਣ ਦੇਣਾ,
ਲੱਡੂ ਪਤਲਾ ਹੋਣਾ ਚਾਹੀਦਾ, ਮੋਟਾ ਹੋਣਾ ਚਾਹੀਦਾ?
ਜਿਹੋ ਜਿਹਾ ਮਰਜ਼ੀ ਲੱਡੂ ਹੋਵੇ ਯਾਰ।
ਲੱਡੂ ਵੀ ਕਈ ਰਕਮਾਂ ਦੇ ਹੁੰਦੇ ਆ, ਮੋਟੇ ਵੀ ਹੁੰਦੇ ਆ, ਮੋਤੀਚੂਰ ਦੇ ਵੀ ਹੁੰਦੇ ਆ, ਨਿੱਕੇ ਵੀ ਹੁੰਦੇ ਆ ਤੇ ਵੇਸਣ ਵਾਲੇ ਵੀ ਹੁੰਦੇ ਆ।
ਤੇ ਵੇਸਣ ਵਾਲੇ ਵੀ ਹੁੰਦੇ ਆ।
ਲਓ ਜੀ, ਬਾਕੀ
ਚਲੋ
ਕੰਮ ਤੇ ਸੌਖੇ। ਲਓ ਜੀ, ਛਿੱਲ ਲਾਉਣੀ ਐਂ ਕਰਕੇ, ਜਿਵੇਂ ਆਪਾਂ ਅੰਬ ਦੀ ਨਹੀਂ ਛਿੱਲ ਲਾਹ ਦਿੰਦੇ ਪਪੀਤੇ ਪਪੂਤੇ ਦੀ,
ਜਿਵੇਂ ਕਈ ਵਾਰੀ ਤੁਹਾਡੀ ਵੀ ਲੈ ਜਾਂਦੀ ਹੈ।
ਪੀਤੇ ਦੀ
ਛਿੱਲ ਆਪਦੀ ਵੀ ਸਾਡੀ ਲੈ ਜਾਂਦੀ, ਏਦਾਂ ਹੀ ਲੈਂਦੀ ਆ। ਇਹ ਲਓ,
ਕਦੋਂ ਲੈਂਦੀ ਛਿੱਲ? ਕਿਹੜੇ
ਥੋੜੇ ਦਿਨ ਪਹਿਲਾਂ ਜਦੋਂ ਜਦੋਂ ਬਾਹਲੇ ਸੋਹਣੇ ਕੰਮ ਕਰ ਲਈ ਤਾਂ ਸਾਡੀ ਵੀ ਛਿੱਲ ਲੈ ਹੀ ਜਾਂਦੀ ਅਸਕਰ।
ਆ ਤੇਲ ਪੂੰਝ ਲਿਆ ਸੀ ਨਾ ਆਪਾਂ।
ਕੋਈ ਓਏ ਹੋਏ ਹੀਰਿਆ, ਮੱਖੀ ਯਾਰ ਵਿਚਾਰੀ ਹਲੇ ਉਵੇਂ ਹੀ ਆ,
ਕਿੱਥੇ ਮੱਖੀ
ਉਹਦੇ ਲੱਗ ਗਿਆ ਵਾ
ਚੱਲ
ਮਾਰਦੇ ਫਿਰ।
ਮਾ।
ਹੁਣ ਆਪਾਂ ਛਿੱਲ ਲਾ ਕੇ ਫਿਰ ਆਪਾਂ ਪੀਸ ਇਸ ਹਿਸਾਬ ਨਾਲ ਕਰਨੇ, ਨਾ ਛੋਟੇ ਹੋਣ ਨਾ ਵੱਡੇ ਹੋਣ।
ओके जी, लो जी, शेल को उतार लेंगे, छोटे छोटे पीसों में काट देंगे, फिर इसको खा लेंगे, नहीं बनाएंगे फिर खाएंगे।
ਹਾਂ, ਪਹਿਲਾਂ ਛਿੱਲ ਲਾ।
क्यों बेबे?
ਤੇ ਵੇਖ ਤੂੰ ਪਹਿਲਾਂ ਚੀਰ ਤਾਂ ਲੈ, ਫਿਰ ਖਾ ਵੀ ਲਈ।
ਹਾਂ
ਯਾਰ ਬੇਬੇ ਦੇ ਹੱਥਾਂ ਤੇ ਸਰੋਂ ਦਾ ਤੇਲ ਲਾਓ। ਬੇਬੇ ਰੌਲਾ ਹੀ ਪਾਈ ਜਾਂਦੀ ਯਾਰ ਬੈਠੀ।
ਤੇ ਰੌਲਾ ਹੀ ਪਾਉਣਾ ਜਦੋਂ ਛੇਤੀ ਨਹੀਂ ਕਰਦਾਗਾ।
ਲਓ ਜੀ, ਹੌਲੀ ਹੌਲੀ। ਯਾਰ ਇਹਦੀ ਉਂਝ ਨਾ ਮਸ਼ਹੂਰ ਵੀ ਬੜਾ ਏ ਹਨਾ, ਜਿਹੜੀ ਇਹਦੀ ਸਬਜ਼ੀ ਆ।
ਹਾਂ, ਸਬਜ਼ੀ ਐ ਵੀ ਜਿਵੇਂ ਆਪਾਂ ਹੁਣ ਚਿਕਨ ਨਹੀਂ ਖਾਂਦੇਗੇ, ਮੈਂ ਚਪੇੜ ਮਾਰਨੀ ਆ ਵੀ ਆਪਾਂ
ਫੇਰ ਚਿਕਨ।
ਇਹ ਵੈਸੇ ਐਗਜ਼ਾਮਪਲ ਦਿੱਤੀ ਆ।
ਲੋਕ, ਹਾਂ ਵੀ ਉਹ ਉਨੀ ਤਾਕਤ ਹੀ ਦਿੰਦਾ ਇਹ। ਹਾਂ, ਸ਼ਕਤੀ ਤੇ ਟੇਸਟ ਵੀ ਇਹਦਾ ਉਹਦੇ ਵਰਗਾ ਹੀ ਹੁੰਦਾ।
ਅੱਛਾ, ਜਿਵੇਂ ਉਹਦੇ ਜਿੰਨੀ ਇਹਦੇ ਚ ਸ਼ਕਤੀ ਹੁੰਦੀ ਆ, ਜਿਹੜੇ ਵਿਟਾਮਿਨ ਉਹ।
ਸੁਣਿਆ ਹੀ ਆ ਆਪਾਂ ਵੀ ਟੇਸਟ ਉਹਦੇ ਵਰਗਾ ਹੀ ਆ।
ਹਾਂ, ਸੁਣਿਆ ਆ ਭਾਈ ਅਸੀਂ।
ਹਾਂ, ਵੀ
ਆਹ ਗੱਲ ਕਹਿ ਕੇ ਤੁਸੀਂ ਬਚ ਗਏ।
ਆਪਾਂ ਕਿਹੜਾ ਕਦੇ ਖਾਧਾ ਏ, ਪਰ ਕਹਿੰਦੇ ਆ ਲੋਕ ਵੀ ਉਹਨੇ ਜੀ ਵਿਟਾਮਿਨ ਹੁੰਦੇ ਇਹਦੇ ਵਿੱਚ। ਆਏ ਆ, ਆਪਾਂ ਨੂੰ ਤਾਂ ਤਾਂ ਟਾਈਮ ਲੱਗ ਰਿਹਾ ਨਾ ਵੀ ਆਪਾਂ ਆਪ ਹੀ ਕੱਟਿਆ, ਆਪ ਹੀ ਸਾਰਾ ਕੁਝ ਕੀਤਾ। ਉਹ ਤਾਂ ਬਸ ਆਪਾਂ ਬਾਜ਼ਾਰੋਂ ਕੱਟਿਆ ਕਟਾਇਆ ਲੈ ਆਉਣਾ।
ਹਾਂ, ਜੇ ਮੰਨ ਲਓ ਤੁਸੀਂ ਬਣਾਉਣੇ, ਤੁਸੀਂ ਤੇ ਬਾਜ਼ਾਰੋਂ ਕੱਟਿਆ ਕਟਾਇਆ ਹੀ ਲੈ ਆਉਣਾ ਵਾ, ਉਹਦੇ ਕੋਈ ਚੱਕਰ।
ਹਾਂ, ਉਹ ਨਹੀਂ ਇੰਨਾ ਟਾਈਮ ਲੱਗਦਾ।
ਵੇਖ ਲਓ, ਜਿਹੜਾ ਬਾਜ਼ਾਰ ਵਾਲਾ ਕੀ ਪਤਾ ਕਦੋਂ ਕਦਾ ਕੱਟ ਕੇ ਰੱਖਿਆ ਹੁੰਦਾ ਉਹਨਾਂ ਦਾ ਲਿਆ।
ਹਨਾ,
ਹਾਂ, ਇਹ ਆਪਾਂ ਨੂੰ ਪਤਾ ਵੀ ਆਪਾਂ ਤਾਜ਼ਾ ਹੀ ਤੋੜ ਕੇ ਲਿਆਉਣਾ।
ਸਹੀ ਗੱਲ। ਜਿਵੇਂ ਕਈ ਕੋਲਡ ਸਟੋਰ ਬਣੇ ਆ, ਉਹਦੇ 'ਚ ਰੱਖ ਲੈਂਦੇ ਆ ਕਿ ਖਰਾਬ ਨਾ ਹੋ। ਹਾਂ, ਉਹੀ ਚੀਜ਼ ਹੁੰਦੀ ਮੰਮਾ, ਸਹੀ ਗੱਲ ਆ।
ਵੇਖ ਲਓ ਕਿੱਡੇ ਕਿੱਡੇ ਲੱਗੇ ਆ, ਜੇ ਬੰਦਾ ਥੱਲੇ ਬੈਠਾ ਹੋਵੇ ਤੇ
ਸਿਰ 'ਚ ਵੱਜੇ ਤੇ ਉਂਝ ਬੇਹੋਸ਼ ਹੋ ਜੇ ਬੇਬੇ, ਏਡੇ ਏਡੇ ਕਟਹਲ ਲੱਗੇ ਹੋਏ।
ਆ ਉੱਤੇ ਲੱਗੇ ਆ ਤੇ ਹਿਸਾਬ ਲਾ ਲਓ ਜੇ ਸਿਰ 'ਚ ਬਚਿਆ ਬੰਦੇ ਦੇ ਆ ਕੇ ਵੱਜਾ ਹੈ।
ਨਹੀਂ ਟੁੱਟਣ ਵਾਲੀ ਸੰਭਾਵਨਾ ਦਾ ਕੋਈ ਹੋ ਨਹੀਂ, ਕੱਟਿਆ ਨਹੀਂ ਟੁੱਟਦਾ ਤੇ ਉਧਰ ਹੱਥ ਸਿਰ ਤੇ ਵੱਜਣ ਲੱਗਾ।
ਐਂਡ ਹੀ ਕਰਤਾ ਤੁਹਾਨੂੰ
ਡੰਡੀ
ਬੇਬੇ ਕਹਿੰਦੇ ਬਸ ਤੁਸੀਂ ਚੁੱਪ ਹੀ ਕਰ ਜੋ।
ਬੇਬੇ ਨੂੰ ਗੁੱਸਾ ਚੜੀ ਜਾਂਦਾ ਆਪਣੇ ਤੇ।
ਹੋਰ।
ਤੁਸੀਂ ਚੁੱਪ ਕਰਨਾ ਕਿ ਨਹੀਂ ਕਰਨਾ?
ਨਹੀਂ, ਮੈਂ ਨਹੀਂ ਚੁੱਪ ਕਰਨਾ, ਸੋਚਿਆ ਹੀ ਨਹੀਂ ਗੀ।
ਸੋਚਿਆ ਨਹੀਂ ਬੇਬੇ ਕਹਿੰਦੀ ਆ ਬਸ। ਤੁਸੀਂ ਸਾਰਿਆਂ ਨੇ ਸਾਡੇ ਨਾਲ ਰਲ ਮਿਲ ਕੇ ਆਪਾਂ ਸਾਰਿਆਂ ਨੇ ਕਟਹਲ ਬਣਾਉਣਾ ਹੈ, ਠੀਕ ਆ?
ਤੇ ਕਟਾਉਣਾ ਵੀ ਤੁਸੀਂ ਨਾਲ ਹੀ ਆ।
ਕੱਟ ਤੇ ਆਪਾਂ ਲਵਾਂਗੇ। ਬਾ ਮੰਮੀ ਇੱਕੋ ਗੱਲ ਦੀ ਰੱਟ ਲਾਈ, ਤੇਰੇ ਡੈਡੀ ਨਹੀਂ ਆਏ, ਤੇਰੇ ਡੈਡੀ ਨਹੀਂ ਆਏ, ਤੇਰੇ ਡੈਡੀ ਨਹੀਂ ਆਏ। ਤੁਹਾਡਾ ਪੁੱਤ ਤੁਹਾਡੇ ਕੋਲੇ ਬੈਠਾ ਹੈਲਪ ਕਰਾਈ ਤੇ ਜਾਂਦਾ ਆ।
ਮੇਰਾ ਯਕੀਨ ਨਹੀਂ ਹੈ।
ਪੁੱਤ ਬੜਾ ਕਰਾਉਂਦਾ ਵਾ, ਤੇਰੇ ਡੈਡੀ ਨੇ ਤਾਂ ਹੁਣ ਨੂੰ ਸਾਰੇ ਕਟਾ ਦੇਣੇ ਸੀ ਮੇਰੇ ਨਾਲ।
ਇਸੇ ਗੱਲੋਂ ਚੱਲ ਛੱਡੋ, ਫਿਰ ਤੁਸੀਂ ਵੀ ਕਹਿਣਾ ਕਿ ਵਿਆਹ ਵਿਆਹ ਹੀ ਕਰਦਾ ਰਹਿੰਦਾ ਹੈ।
ਜੇ ਤੁਹਾਡੀ ਘਰ ਵਾਲੀ ਹੁੰਦੀ ਨਾ, ਆਹੋ, ਉਹਨੂੰ ਵੀ ਮਾਣ ਹੁੰਦਾ ਸੀਗਾ।
ਮਾਣ।
ਆ ਇਹੀ ਚੀਜ਼ਾਂ ਤੇ ਹੁੰਦੀ, ਇਹੀ ਤੇ ਚੀਜ਼ਾਂ ਮੈਨੂੰ ਘਾਟ ਆ ਕਿ ਉਹ ਵਿਚਾਰੀ ਬੈਠੇ ਕਵੇ ਮੇਰੇ ਹਸਬੈਂਡ, ਮੇਰੇ ਹੱਬੀ ਨਹੀਂ ਆਏ, ਮੇਰੀ ਜਾਨ ਨਹੀਂ ਆਏ। ਮੈਂ ਫਿਰ ਭੱਜਿਆ ਵਾਂ ਯਾਰ। ਹੈਂ ਬੇਬੇ, ਕਰ ਦੋ ਵਿਆਹ ਮੇਰਾ ਵੀ ਹੁਣ।
ਤੁਸੀਂ ਮੈਂ ਤਾਂ ਰੋਜ਼ ਆਨੀ ਆ, ਵਿਆਹ ਕਰ ਦਿਓ।
ਨਾ ਬਾ ਆਪਾਂ ਕਰਾ ਲੈਣਾ ਯਾਰ, ਹੁਣ ਜਲਦੀ ਕਰਾ ਲੈਣਾ ਅਗਲੇ।
ਜਿਹੜਾ ਕੋਈ ਰਿਸ਼ਤੇਦਾਰ ਆਉਂਦਾ, ਕੋਈ ਭੈਣ ਭਰਾ, ਉਹ ਆਉਂਦੇ, ਹਰਮਨ ਦਾ ਵਿਆਹ ਕਰੋ, ਹਰਮਨ ਦਾ ਵਿਆਹ ਕਰੋ।
ਲਓ ਜੀ, ਹੁਣ ਛਿੱਲਾਂ ਲਾ ਲੀਆਂ ਤੇ ਹੁਣ ਮੰਮੀ ਕੀ ਕਰਨਾ ਆ?
ਇਹਨਾਂ ਦੇ ਪੀਸ ਕਰਨੇ, ਨਾ ਛੋਟੇ ਕਰਨੇ ਨਾ ਵੱਡੇ ਕਰਨੇ, ਏਡੇ ਏਡੇ ਪੀਸ।
ਲਓ ਵੀ ਸੱਜਣੋ, ਹੁਣ ਛੋਟੇ ਛੋਟੇ ਪੀਸਾਂ 'ਚ ਇਹਨਾਂ ਨੂੰ ਕੱਟ ਲਾਂਗੇ। ਲਓ, ਇਹਦੀ ਜਿਹੜੀ ਸਬਜ਼ੀ ਬਣਨੀ ਆ ਨਾ, ਸੱਚੀ ਏਡੀ ਕੁ ਘੈਂਟ ਬਣਦੀ ਆ ਨਾ ਉਹ, ਹਨਾ ਮਾਮਾ?
ਤੇ ਅਚਾਰ ਵੀ ਇਹਦਾ ਪੈ ਜਾਂਦਾ ਜਿਵੇਂ।
ਇਹ ਹਾਂ ਬੜੇ ਕੰਮ ਆਉਂਦਾ, ਇੱਕ ਕੰਮ ਨਹੀਂ ਇਕੱਲੇ ਸਬਜ਼ੀ ਦੇ ਨਹੀਂ, ਇਹ ਤਰੀ ਵਾਲੀ ਸਬਜ਼ੀ ਵੀ ਬਣ ਜਾਂਦੀ, ਸੁੱਕੀ ਸਬਜ਼ੀ ਵੀ ਬਣ ਜਾਂਦੀ, ਪਕੌੜੇ ਵੀ ਬਣ ਜਾਂਦੇ ਆ।
ਹਾਂ, ਤਾਂ ਹੀ ਹਾਂ, ਸੁੱਕੀ ਸਬਜ਼ੀ ਬਣ।
ਪਕੌੜੇ ਬਣਾਉਣੇ ਕਮੈਂਟ ਕਰ ਦਿਓ।
ਹਾਂ,
ਹਾਂ, ਦੱਸ ਦਿਓ ਜੇ ਤੁਸੀਂ ਚਾਹੁੰਦੇ ਕਿ ਆਪਾਂ ਕਟਹਲ ਵਾਲੇ ਪਕੌੜੇ ਬਣਾਈਏ, ਉਹ ਵੀ ਤੁਸੀਂ ਦੱਸ ਦਿਓ, ਸਾਡੇ ਸ਼ੈਫ ਜੀ ਉਹ ਵੀ ਤੁਹਾਨੂੰ ਬਣਾ ਕੇ ਖਵਾ ਦੇਣਗੇ। ਸੋ ਉਸ ਤੋਂ ਪਹਿਲਾਂ ਅੱਜ ਆਪਾਂ ਸਬਜ਼ੀ, ਨੂਣ ਮਿਰਚ ਮਸਾਲਾ, ਅੰਗ ਅੰਗ ਬੜਕਾ। ਬੇਬੇ ਤੂੰ ਬਹੁਤ ਕਿਊਟ ਆ, ਤੈਨੂੰ ਪਤਾ।
ਮਾਰ ਕੇ ਲੱਫੜ ਤੇ ਲੁਧਿਆਣੇ ਪਹੁੰਚਾ ਦੇਣਾ।
ਬੇਬੇ ਲੁਧਿਆਣੇ ਨਹੀਂ, ਚੰਡੀਗੜ੍ਹ ਜਾਣਾ, ਉੱਥੇ ਬਚਾ ਦੇ ਉੱਥੇ ਥੋੜਾ।
ਚੰਡੀਗੜ੍ਹ ਨਹੀਂ ਜਾਣਾਗਾ, ਚੰਡੀਗੜ੍ਹ ਨਹੀਂ ਆ।
ਆਲੋ ਆਲੋ,
ਮਾਰਿਆ ਲੱਫੜ, ਹੁਣ ਬੈਠਾ ਕੀ ਕਰਦਾ ਇੱਥੇ ਚੌਂਕੜੀ? ਮੈਨੂੰ ਫੜਾ, ਮੈਂ ਕੱਟਾਂ।
ਮੈਂ ਬੇਬੇ ਕਰਦਾ ਪਿਆ ਅਲੋਮ ਵਿਲੋਮ। ਲਓ ਜੀ, ਇਧਰ ਕਟਹਲ ਆਪਾਂ ਚੰਗੀ ਤਰ੍ਹਾਂ ਪੀਸ ਕੱਟ ਲਏ ਛੋਟੇ ਛੋਟੇ ਕਰਕੇ, ਹਾਂ ਧੋ ਕੇ ਸੁਕਾ ਲਿਆ।
ਕੱਟ ਕੇ ਧੋ ਕੇ ਸੁਕਾ ਲਏ ਆ।
ਤੇ ਹੁਣ ਆਪਾਂ ਪਾਵਾਂਗੇ ਸਰੋਂ ਦਾ ਘਰ ਦਾ ਵਧੀਆ ਦੇਸੀ ਤੇਲ ਮੇਰੇ ਵੀਰਿਓ। ਮੰਮੀ ਕਿਹੜੀਆਂ ਕਿਹੜੀਆਂ ਇਹਦੇ ਚ ਪੈਣੀਆਂ ਵਾ? ਪਿਆਜ਼ ਪੈਣਾ
ਪਿਆਜ਼, ਲਸਣ, ਅਦਰਕ, ਇਹਦੇ ਚ ਟਮਾਟਰ ਵਾਹਵਾ ਪੈਣੇ ਕਿਉਂਕਿ ਹਾਂ, ਇਹਦੇ ਚ ਆਪਾਂ ਬਸ ਹੁਣ ਗਰਮ ਕਰਕੇ ਇਹਨੂੰ ਫਰਾਈ ਕਰ ਲੈਣਾ।
ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸੋ,
ਅੱਛਾ, ਤੇਲ ਨੂੰ, ਸਰੋਂ ਦੇ ਤੇਲ ਨੂੰ।
ਹਾਂ, ਤੇ ਉਹ ਪਾਣੀ 'ਚ ਵੀ ਵਾਲ ਸਕਦੇ।
ਜੇ ਕਿਸੇ ਨੇ ਫਰਾਈ ਨਹੀਂ ਕਰਨਾ?
ਅੱਛਾ, ਆਪਦੀ ਮਰਜ਼ੀ ਆ।
ਭਾਵੇਂ ਪਾਣੀ ਚ ਵਾਲ ਲਓ।
ਹਾਂ ਵੀ ਜਦੋਂ ਪਾਣੀ 'ਚ ਇੱਕ ਚਮਚ ਨਮਕ ਦਾ ਪਾ ਕੇ, ਥੋੜੀ ਜਿਹੀ ਹਲਦੀ ਪਾ ਕੇ ਉਹਨੂੰ ਜਾਣੀ ਦੀ 80% ਆਪਾਂ ਪਕਾ ਲੈਣਾ ਤੇ ਨੱਪ ਕੇ ਵੇਖ ਲੈਣਾ, ਉਹ ਥੋੜਾ ਸੌਫਟ ਹੋ ਜੇ।
ਪੋਲਾ ਪੋਲਾ ਹੋ ਜਾਂਦਾ।
ਹਾਂ, ਤੇ ਫੇਰ ਉਹਨੂੰ ਸਬਜ਼ੀ ਬਣਾ ਕੇ ਤੇ ਆਪਾਂ ਇਹਨੂੰ ਫਰਾਈ ਕਰਨਾ।
ਓਕੇ।
ਦੋਵੇਂ ਚੀਜ਼ਾਂ ਹੀ ਕਰ ਸਕਦੇ।
ਲਓ ਜੀ, ਇਧਰ ਬੇਬੇ ਜੀ ਪਿਆਜ਼ ਚੀਰੀ ਜਾਂਦੇ ਆ, ਆਪਾਂ ਇਹ ਚੀਰਤੇ ਆ ਤੇ ਮੰਮੀ ਜੀ ਨੇ ਸਰੋਂ ਦਾ ਤੇਲ ਪਾਤਾ। ਏਦਾਂ ਆਪਾਂ ਮੈਂ ਸਬਜ਼ੀ ਬਣਾ ਦੇਣੀ ਤੇ ਇਹਨਾਂ ਸਾਰਿਆਂ ਨੇ ਖਾ ਲੈਣੀ ਆ।
ਹਾਂ, ਸਾਰੇ ਤੂੰ ਹੀ ਚੀਰ। ਹਾਂ, ਬਸ ਖਾਧੀ ਗਈ, ਗੱਲਾਂ ਗੱਲਾਂ 'ਚ ਹੀ ਸਾਰਾ ਕੁਝ ਹੋ ਜਾਂਦਾ।
ਨੀ ਗੋਰਾ ਰੰਗੀ ਅੱਗ ਲੱਗੜਾ, ਮੇਰੇ ਵੜਦਾ ਚੁੰਡੀਆਂ ਪਾਣੀ।
ਪਾਣੀ
ਨੀ ਗੋਰਾ ਰੰਗੀ ਅੱਗ ਲੱਗੜਾ, ਮੇਰੇ ਵੜਦਾ ਚੁੰਡੀਆਂ ਪਾਣੀ।
ਆਏ ਪਾਣੀ ਬਾਅਦ ਜਦੋਂ ਜੱਗ ਹੋਈ ਬੇਬੇ ਐਂ ਬੋਲੀਆਂ ਪਾਉਣੀਆਂ, ਬੋਲੀ ਤੇ ਬੋਲੀ ਠਾ ਬੋਲੀ।
ਇਹ ਪੂਰਾ ਗਰਮ ਹੋ ਗਿਆ, ਆਪਾਂ ਪੂਰਾ ਗਰਮ ਕਰਕੇ ਫੇਰ ਫਰਾਈ ਕਰਨਾ ਇਹ।
ਲਓ ਜੀ, ਇਨਕੋ ਤੇਲ ਮੇਂ ਸਿੱਟ ਦੇਂਗੇ। ਕਿਉਂ ਇਧਰ ਇਹਦੇ ਮਾਮਾ ਪਕੌੜੇ ਵਾਂਗੂ ਭੁੱਜੀ ਜਾਂਦੇ ਆ, ਹੈਂ?
ਪਕੌੜੇ।
ਹਾਂ, ਇਹ ਫਰਾਈ ਕਰਕੇ ਵੀ ਜਦੋਂ
ਲਓ ਜੀ, ਇਹਨੂੰ ਕਹਿੰਦੇ ਕਾਹਦੀ ਸਬਜ਼ੀ?
ਕਟਹਲ।
kathal di sabji
ਵੇਸਣ ਤੋਂ ਬਿਨਾਂ ਹੀ ਵੇਲਾ ਲੱਗਦਾ ਬਾਈ।
ਹਣਾ ਯਾਰ, ਵਾਕਿਆ ਹੀ ਜਿਵੇਂ ਨਾ ਕਿੱਡੇ ਘੈਂਟ ਬਣ ਰਹੇ ਆ। ਇਹ ਬਣਦੇ ਵੀ ਮਾਮਾ ਕ੍ਰਿਸਪੀ ਜਿਹੇ ਹੋਣੇ ਆ ਮੇਰੇ ਹਿਸਾਬ ਨਾਲ।
ਨਹੀਂ, ਜਦੋਂ ਆਪਾਂ ਇਹਨੂੰ ਕਰ ਲੈਨੇ, ਸਬਜ਼ੀ ਬਣਾਉਣੇ ਨਾ ਰਸਮੀ ਜੀ।
ਤੁਹਾਡਾ ਭਲਾ ਜੀ। ਲਓ ਜੀ, ਆਵਾਜ਼ ਵੇਖਿਆ ਕਿੱਡੀ ਘੈਂਟ ਆ ਰਹੀ ਹੈ ਇਹਨਾਂ ਦੀ।
ਬਸ ਹੁਣ।
ਮੈਨੂੰ ਕਟਹਲ ਨਹੀਂ, ਮੈਨੂੰ ਤੇ ਪਕੌੜੇ ਹੀ ਲੱਗੀ ਜਾਂਦੇ ਨੇ। ਪਕੌੜੇ ਧਰ ਲਿਆ ਤੇ ਨਾਲ ਚਟਨੀ ਲੈ ਆਓ ਬਸ। ਆ ਕੀ ਇਦਾਂ ਹੀ ਕੱਢ ਲੈਣੇ ਇਹ?
ਹਾਂ, ਬਸ ਹੋ ਗਏ ਫਰਾਈ ਕਰ ਕਰਕੇ।
ਨਹੀਂ, ਇਹ ਬਣ ਗਏ ਆਪਣੇ।
ਨਹੀਂ ਤੇ ਜੇ ਸਬਜ਼ੀ ਬਣਾਉਣੀ ਹੈ, ਇਕੱਲੇ ਫਰਾਈ ਕੀਤੇ ਹਜੇ।
ਅੱਛਾ,
ਇਹਨਾਂ ਨੂੰ ਪੋਲਾ ਕੀਤਾ ਹੁੰਦੀ ਹੈ।
ਹਾਂ,
ਵਾਹ ਜੀ ਵਾਹ। ਲਓ ਜੀ ਸੱਜਣੋ, ਹੁਣ ਅਸੀਂ ਸਾਰੇ ਕਰਾਂ ਦੀ ਫਰਾਈ ਕਰ ਲਈਏ, ਫਰਾਈ ਕਰਕੇ ਫੇਰ ਹੀ ਤੁਹਾਨੂੰ ਦਿਖਾਉਣੇ ਆ। ਵਾਹ ਜੀ ਵਾਹ। ਲਓ ਜੀ, ਮਿਰਚ ਮਸਾਲੇ ਕਰਾਂ ਦੀ ਚੈੱਕ ਕਰਾ ਦਿਓ ਭਾਂਡੇ 'ਚ।
ਨਵੀਂ ਨਵੀਂ ਨੂਣਦਾਨੀ।
ਹਾਂ।
ਇਹ ਨੂਣਦਾਨੀ ਨੂੰ ਬੜਾ ਟਾਈਮ ਹੋ ਗਿਆ, ਬੜਾ ਸੋਚਿਆ ਸੀ ਵਾਪਸ ਕਰ ਆਵਾਂਗੇ ਕਿਉਂਕਿ ਇਹ ਨੂਣਦਾਨੀ ਮਹਿੰਗੀ ਲੈ ਆਂਦੀ ਸੀ।
ਮਹਿੰਗੀ ਵਾਲੀ।
ਇਹਦਾ ਆਮਦਨ ਆਪਣੇ ਘਰ ਦਾ ਹੀ ਸੀਗਾ।
ਠੀਕ ਹੈ, ਹਾਂ, ਪਹਿਲਾਂ ਕਹਿੰਦੇ ਵਾਪਸ ਕਰ ਆਵਾਂ, ਇਹ ਆਈ 1800 ਦੀ ਆਈ, ਬਾਅਦ ਵਿੱਚ ਕਹਿੰਦੇ ਸਸਤੀ ਲੈ ਆਵਾਂਗੇ।
ਹਾਂ, 1800।
ਮੈਂ ਕਿਹਾ ਚਲੋ ਜੋ ਜਿਹੜੀ ਹੈਗੀ ਹੁਣ ਠੀਕ ਹੈ। ਕੀ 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 ਇਹਦੇ ਵਿੱਚ ਪਾਉਣਾ ਦੱਸੋ?
ਇਹਦੇ ਵਿੱਚ ਆਪਾਂ ਪਾਉਣਾ ਜੀਰਾ, ਲੌਂਗ, ਛੋਟੀ ਇਲਾਇਚੀ, ਵੱਡੀ ਇਲਾਇਚੀ ਤੇ ਆਹ ਇਹਦਾ ਨਾਂ ਨਹੀਂ ਜਾਣਦੀ ਮੈਂ, ਇਹਦਾ ਕੀ ਨਾਮ ਆ।
ਓਕੇ, ਇਹ ਅਸੀਂ ਲੈ ਕੇ ਆਏ ਹਾਂ ਸ਼੍ਰੀ ਹਜੂਰ ਸਾਹਿਬ ਤੋਂ, ਇਹ ਵੀ ਇਹਦੇ ਵਿੱਚ ਪੈਂਦੇ ਸਬਜ਼ੀ 'ਚ।
ਹਾਂ ਹਾਂ, ਇਹ ਸਬਜ਼ੀ 'ਚ ਵੀ ਆ ਨੂਣ ਆ, ਹਲਦੀ ਆ, ਮਿਰਚਾਂ, ਗਰਮ ਮਸਾਲਾ।
ਤੇ ਮਸਾਲੇ ਸਾਰੇ ਦੱਸ ਦਿਓ। ਆ ਸਾਰੇ ਮਸਾਲੇ ਪਾ ਪੂ ਕੇ ਆਪਣਾ ਬਣੂਗਾ ਕੀ ਮੰਮੀ ਜੀ?
ਕਟਹਲ।
ਕਟਹਲ ਕਟਹਲ ਕਟਹਲ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਫਿਰ ਪਾਵਾਂਗੇ
ਪਹਿਲਾਂ ਜੀਰਾ,
ਫਿਰ ਜੀਰਾ।
ਫਿਰ ਜੀਰਾ।
ਆਹ ਫੁੱਲ ਜਿਹੜੇ ਲਿਆਂਦੇ ਆਪਾਂ ਦੋ, ਇਹ ਦੋ ਵੱਡੀਆਂ ਇਲਾਇਚੀਆਂ, ਦੋ ਲੌਂਗ, ਦੋ ਲੌਂਗ ਤੇ ਦੋ ਛੋਟੀਆਂ ਇਲਾਇਚੀਆਂ
ਵੈਰੀ ਗੁੱਡ, ਓਕੇ। ਲਓ ਜੀ, ਇਹ ਸਾਰੀਆਂ ਚੀਜ਼ਾਂ ਜ਼ਰੂਰ ਪਾਉਣੀਆਂ ਜੇ ਫੇਰ ਹੀ ਆਪਣਾ ਬਣਨਾ ਕਟਹਲ ਘੈਂਟ। ਤੇ ਫੇਰ ਆਪਾਂ ਪਾ ਦੇਣੀ ਆ ਲਾਲ ਮਿਰਚ, ਉਹ ਵੀ ਸਬੂਤੀਆਂ।
ਸਬੂਤੀਆਂ।
ਓ ਮਿਰਚ ਤੇ ਪਾਉਣੀ ਹੈ।
ਹੁਣ ਆਪਾਂ ਪਾ ਦੇਣਾ ਲਸਣ।
ਲਓ ਜੀ, ਲਸਣ ਆਪਾਂ ਰਗੜਿਆ ਸੀ ਬੇਬੇ ਨੇ ਕੁੰਡੇ 'ਚ। ਵੈਰੀ ਗੁੱਡ। ਓਏ ਹੋਏ ਹੋਏ, ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਵਾਕਈ ਕੋਈ ਪਕੌੜੇ ਪਕੂੜੇ ਨਾ ਵਧੀਆ ਚੀਜ਼ ਹੀ ਕੋਈ ਬਣਨ ਲੱਗੀ ਆ ਹਨਾ, ਕਿ ਇੰਨਾ ਘੈਂਟ ਸਪੈਸ਼ਲ ਜੀ ਚੀਜ਼।
ਹੁਣ ਆਪਾਂ ਪਿਆਜ਼।
ਲਓ ਜੀ, ਹੁਣ ਪਾ ਦੇ ਜੇ ਪਿਆਜ਼। ਪਿਆਜ਼ ਦੇ ਨਾਲ ਕੀ ਪਾਦਾ? ਪਿਆਰ,
ਫੁੱਲ ਗੁੱਡ।
ਫੁੱਲ ਪਿਆਰ ਗੁੱਡ ਆ।
ਛੱਡ।
ਉਹ ਫੁੱਲ ਜੇ ਕਿੱਡੇ ਸੋਹਣੇ ਲੱਗੀ ਜਾਂਦੇ ਵਿੱਚ।
ਹਾਂ, ਇਹਦੀ ਸਮੈਲ ਵੀ ਬੜੀ ਸੋਹਣੀ ਆਉਂਦੀ।
ਹਾਂ ਮਾਮਾ, ਫਰੈਗਰੈਂਸ ਕਿਆ ਕਰੋ।
ਇਹ ਬਸ ਜਿਵੇਂ ਜਿਵੇਂ ਰਿੱਝੂਗੀ ਆਪੇ ਘੁਲ ਜਾਣੇ। ਆਹੋ, ਅਜੇ ਕੱਲ
ਮਾਮੇ
ਮੈਂ ਜਾਣ ਹੀ ਨਹੀਂ ਦੇਣਾ
ਪਰਸੋਂ ਆਇਆ ਵਾ।
ਜਾਣਾ
ਐਤਕੀ। ਕੁੰਜੀ ਨੂੰ ਮੈਨੂੰ ਚਾਬੀ ਮੈਨੂੰ ਫੜਾ ਦੇ ਗੱਡੀ ਦੀ ਹੁਣੇ ਹੀ।
ਕਿਤੇ ਨਹੀਂ ਜਾਣ ਦੇਣਾ ਬੇਬੇ, ਤੈਨੂੰ ਨਾਲ ਲੈ ਕੇ ਜਾਣਾ ਕਿੰਨਾ ਪਿਆ ਮੈਂ।
ਚੰਡੀਗੜ੍ਹ। ਮੈਂ ਨਹੀਂ ਜਾਣਾਗਾ, ਮੈਂ ਤੈਨੂੰ ਵੀ ਨਹੀਂ ਜਾਣ ਦੇਣਾ।
ਤੇ ਤੂੰ ਨਹੀਂ ਜਾਣਾ ਚੰਡੀਗੜ੍ਹ?
ਨਹੀਂ, ਮੈਂ ਨਹੀਂ ਜਾਣਾ ਚੰਡੀਗੜ੍ਹ।
ਤੇ ਪਹਾੜਾਂ 'ਚ
ਪਹਾੜਾਂ 'ਚ ਜਾਣਾ,
ਕਿੱਥੇ ਜਾਣਾ ਮੈਂ? ਪਹਾੜਾਂ 'ਚ ਜਿੱਥੇ ਬਰਫ਼ ਪੈਂਦੀ ਹੈ।
ਪਹਾੜਾਂ 'ਚ ਜਾਣਾ। ਹਾਂ।
ਠੀਕ ਹੈ, ਬਰਫ਼ ਨਾਲ ਖੇਡਣਾ।
ਹੋਰ ਹੁਣ ਪਹਾੜਾਂ 'ਚ ਜ਼ਰੂਰ ਜਾਣਾ, ਚੰਡੀਗੜ੍ਹ ਨਹੀਂ ਜਾਣਾਗਾ ਬਸ।
ਤੇ ਬੇਬੇ, ਜੇ ਉੱਥੋਂ ਬਰਫ਼ ਤੋਂ ਤਿਲਕ ਗਈ ਤੂੰ ਫੇਰ?
ਕੁਛ ਨਹੀਂ ਹੁੰਦਾ, ਸਭ ਆਰਾਮ ਆਊਗਾ, ਹੁਣ ਗਰਮੀ ਆ।
ਬੇਬੇ ਦੀ ਸੇਫ
ਸੋ ਕਮੈਂਟ ਕਰਕੇ ਦੱਸਿਓ ਕਿ ਆਪਾਂ ਹੁਣ ਕਿਹੜੀ ਵਧੀਆ ਜੀ ਜਗ੍ਹਾ ਤੇ ਜਾਈਏ, ਹਿਲ ਸਟੇਸ਼ਨ ਹੋਵੇ ਸੋਹਣਾ ਆ, ਹਾਂ ਜਿੱਥੇ, ਕਿਉਂਕਿ ਆਪਾਂ ਤੁਹਾਨੂੰ ਪਤਾ ਪ੍ਰੋਪਰ ਤੁਹਾਨੂੰ ਵੀ ਸਾਰਿਆਂ ਨੂੰ ਨਾਲ ਘੁਮਾਵਾਂਗੇ।
ਜਿੱਥੇ ਤੁਸੀਂ ਵੀ ਘੁੰਮਣਾ ਚਾਹੁੰਦੇ ਜੀ।
ਸੋ ਜਿਹੜੇ ਵੀ ਤੁਸੀਂ ਟੀਵੀ 'ਚ ਜਾਂ ਫੋਨਾਂ 'ਚ ਵੇਖਿਆ ਹੋਵੇ ਕਿ ਆਹ ਲੋਕੇਸ਼ਨ ਬਹੁਤ ਸੋਹਣੀ ਹੈ, ਸਾਨੂੰ ਸੁਜੈਸਟ ਕਰੋ, ਅਸੀਂ ਉੱਥੇ ਜਾਵਾਂਗੇ, ਨਾਲ ਤੁਹਾਨੂੰ ਸਾਰਿਆਂ ਨੂੰ ਘੁਮਾ ਕੇ ਲਿਆਵਾਂਗੇ। ਠੀਕ ਆ ਬੇਬੇ?
ਹਾਂ ਹਾਂ, ਗੱਡੀ ਜਾਂਦੀ ਫੋਰਚੂਨਰ ਚ ਪਾ ਕੇ।
ਸਾਰੇ ਜਾਣੇ ਚੱਲਾਂਗੇ ਆਪਾਂ ਰਲ ਮਿਲ ਕੇ। ਲਓ ਜੀ, ਹੁਣ ਪਾ ਦਾਂਗੇ ਆਪਾਂ, ਕੀ ਪਾਵਾਂਗੇ?
ਮੇਥੀ।
ਭੋਰ ਕੇ ਕਰ।
ਆਪਾਂ ਮਸਾਲਾ ਪਾਉਣਾ, ਇੱਧਰ ਧਿਆਨ ਦੇ ਦੇ ਫਿਰ ਤੇਰੇ ਘਰ ਦੇ।
ਲਓ ਜੀ ਮਸਾਲਾ,
ਹਲਦੀ, ਲਾਲ ਮਿਰਚ,
ਵੈਰੀ ਗੁੱਡ।
ਠੀਕ ਹੈ।
ਯਾ
ਆ ਗਰਮ ਮਸਾਲਾ,
ਗਰਮ ਮਸਾਲਾ ਆ ਗਿਆ।
ਨੂਣ
ਨੂਨ, ਚਿੱਟਾ ਨੂਨ। ਬਹੁਤ ਸੋਹਣੀ ਲੱਗ ਰਹੀ ਹੈ ਸਭ ਕੁਛ, ਸਾਰੇ ਜਾਣੇ ਬਹੁਤ ਸੋਹਣੇ ਲੱਗ ਰਹੇ ਆ।
ਆਪਦੇ ਟੇਸਟ ਦੇ ਹਿਸਾਬ ਨਾਲ ਪਾਉ। ਤੂੰ ਇੱਧਰ ਧਿਆਨ ਦੇ, ਮੈਂ ਤੇਰਾ ਫੇਰ ਕਰਦੇ ਤੇਰਾ ਵਿਆਹ।
ਹਾਂਜੀ, ਲਓ ਜੀ, ਮਿਕਸ ਕਰਤਾ ਜੇ ਮਸਾਲੇ, ਮਿਰਚ ਮਸਾਲੇ ਪਾ ਕੇ ਸਭ ਕੁਝ। ਹੁਣ ਆਉਣਗੇ ਅਹਾਂ ਟਮਾਟਰ ਬੜੇ ਮਜ਼ੇਦਾਰ, ਅਹਾਂ ਟਮਾਟਰ ਬੜੇ ਮਜ਼ੇਦਾਰ, ਅਹਾਂ ਟਮਾਟਰ ਬੜੇ ਮਜ਼ੇਦਾਰ,
ਹੁਣ ਆਵੇ ਆ ਭੁੱਜ ਗਿਆ ਨਾ ਮਸਾਲਾ ਤੇ ਆ ਛੱਡ ਗਿਆ ਘਿਓ।
ਡਾਂਸ ਵੀ ਹੋ ਜੇ।
ਅਹਾਂ ਟਮਾਟਰ ਬੜੇ ਮਜ਼ੇਦਾਰ, ਅਹਾਂ ਟਮਾਟਰ ਬੜੇ ਮਜ਼ੇਦਾਰ।
ਇੱਧਰ ਵੇਖ ਲਓ ਤੁਸੀਂ,
ਲਓ ਜੀ, ਹੁਣ ਵਾਰੀ ਆ ਗਈ ਟਮਾਟਰ ਜੀ, ਲਾਲ ਲਾਲ ਟਮਾਟਰ।
ਹੁਣ ਇਹ ਮਸਾਲਾ ਵੇ ਭੁੱਜ ਗਿਆ, ਅੱਡ ਹੋ ਗਿਆ ਨਾ ਤੇਲ।
ਹਾਂਜੀ, ਓਏ ਹਾਏ ਹਾਏ ਹਾਏ, ਜਿਹੜਾ ਮਸਾਲਾ ਬਣਾਤਾ ਨਾ ਆ ਜਿਹੜਾ ਮਿਕਸ ਕਰਕੇ, ਨਿਰਾ ਕਹਿਰ ਹੀ ਆ।
ਕਈ ਐਂ ਟਮਾਟਰ ਪਹਿਲਾਂ ਪਾ ਦਿੰਦੇ, ਪਰ ਆਪਾਂ ਬਸ ਹੁਣ ਆਹ ਟਮਾਟਰ ਆਪਣੇ,
ਕਿਸੇ ਨੇ ਕਹਿਣਾ ਭਾਵੇਂ ਇਕੱਲੇ ਆ ਹੀ ਖਾ ਜਾਓ।
ਹਾਂ ਇਹ ਵੀ ਖਾ ਸਕਦੇ ਮਸਾਲਾ।
ਯਾਰ ਇਹ ਵੇਖਣ ਨੂੰ ਨਾ ਵਰਗੀ ਲੱਗੀ ਆ ਨਾ, ਪਾਈਨਐਪਲ ਵਰਗੀ। ਉਹ ਕੀ ਆ, ਉਹ ਹੈ ਕੀ ਆ?
ਹਾਂ।
ਕਟਹਲ।
ਕਟਹਲ
ਤੇ।
ਮੈਨੂੰ ਮੈਂ ਭੜਥਾ ਹੀ ਸਮਝੀ ਜਾਂਦਾ ਕਟਹਲ।
ਮਸਾਲਾ ਪੂਰਾ ਭੁੱਜ ਗਿਆ।
ਲਓ ਜੀ, ਮਸਾਲਾ ਸਾਡਾ ਤਿਆਰ ਬਰ ਤਿਆਰ।
ਟਮਾਟਰ ਹਾਂ, ਹੁਣ ਥੋੜੀ ਜਿਹੀ ਪਾ ਦਾਂਗੇ ਆਪਾਂ।
ਤੇ ਹੁਣ ਕੀ ਕਰਾਂਗੇ? ਵਾਟਰ ਵਾਟਰ ਕਰਾ ਦੇਂਗੇ। ਆਏ ਹਾਏ ਹਾਏ, ਆਪਣੇ ਤਾਂ ਮਸਾਲਾ ਹੀ ਬਹੁਤ ਘੈਂਟ ਬਣਿਆ ਹੈ ਮਮਾ।
ਹਾਂ, ਇਹ ਮਸਾਲੇ ਤੇ ਹੀ ਹੁੰਦਾ ਗਾ।
ਇਹ ਆਪਾਂ ਤਰੀ ਵਾਲਾ ਬਣਾਉਣਾ ਹੈ।
ਹਾਂ, ਰਸ ਮਿਸਾ ਜਿਹਾ ਬਣਾਉਣਾ ਵਾ।
ਲਓ ਜੀ, ਬਹੁਤ ਘੈਂਟ ਬਣਨੇ ਯਾਰ, ਬਹੁਤ ਘੈਂਟ।
ਸੁੱਕਾ ਵੀ ਵਧੀਆ ਬਣਦਾ, ਬਸ ਸੁੱਕਾ ਐਂ ਹੀ ਪਾ ਦੇਣਾ ਆਪਾਂ, ਤਰੀ ਨਹੀਂ ਪਾਉਣੀ ਵਿੱਚ।
ਹਾਂ ਨਹੀਂ ਨਹੀਂ, ਤਰੀ ਵਾਲਾ ਘੈਂਟ ਬਣਦਾ। ਲਓ ਜੀ, ਫਾਈਨਲੀ ਹੁਣ ਕਟਹਲ ਆਪਾਂ ਪਾ ਦੇਣ ਲੱਗੇ ਆ ਮਸਾਲੇ ਵਿੱਚ।
ਹਾਂ, ਇਹ ਹੁਣ ਗਰਮ ਹੋ ਗਿਆ, ਉਬਾਲੇ ਆਉਂਦੇ ਤੇ ਹੁਣ ਆਪਾਂ ਵਿੱਚ ਪਾ ਦੇਣਾ kathal
ਲਓ ਜੀ, ਇਹ ਆਪਣੀ ਤਿਆਰ ਹੋ ਰਹੀ ਆ kathal di sabji ਮੇਰੇ ਵੀਰੋ।
ਸਬਜ਼ੀ।
ਵਾਹ ਜੀ ਵਾਹ, ਬਹੁਤ ਹੀ ਘੈਂਟ।
ਓਏ ਹੋਏ ਓਏ ਹੋਏ, ਚੱਕ ਦੋ ਕੰਮ ਨੂੰ। ਇਹ ਆਓ ਜੀ, ਓ ਜਾਂਦਾ ਈ। ਲਓ ਜੀ, ਹੈ
ਮੈਨੂੰ ਤਾਂ ਐਂ ਲੱਗਦਾ ਜਿਵੇਂ ਪਕੌੜੇ ਹੁੰਦੇ ਆ। ਮੈਨੂੰ ਤਾਂ ਐਂ ਲੱਗਦਾ ਜਿਵੇਂ ਪਕੌੜੇ ਹੁੰਦੇ ਆ।
ਪਕੌੜੇ ਨਹੀਂ, ਬਹੁਤ ਹੀ ਘੈਂਟ ਸਬਜ਼ੀ ਇੱਧਰ। ਕਿੰਨਾ ਕੁ ਟਾਈਮ ਹੋਰ ਲੱਗੂ ਮੰਮਾ?
ਬਸ ਇਹਨੂੰ ਉਬਾਲਾ ਇੱਕ ਆ ਜੇ। ਹੁਣ ਸਬਜ਼ੀ ਆਪਣੀ ਤਿਆਰ ਹੋ ਗਈ ਆ। ਹੁਣ ਆਪਾਂ ਰੋਟੀ ਪਕਾ ਕੇ ਰੋਟੀ ਦੇ ਨਾਲ ਖਵਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣੀ।
ਲਓ ਵੀ ਸੱਜਣੋ, ਫਾਈਨਲੀ ਸਬਜ਼ੀ ਆਪਣੀ ਤਿਆਰ ਬਰ ਤਿਆਰ। ਲਓ ਵੀ ਇੱਧਰ ਚੈੱਕ ਕਰੋ ਕਿੱਡਾ ਯਮੀ ਯਮੀ ਲੱਗ ਰਿਹਾ। ਕਿਵੇਂ ਬਣਿਆ ਬੇਬੇ?
ਐਡਾ ਸਵਾਦ, ਬਾਹਲਾ ਹੀ ਸਵਾਦ ਬਣਿਆ।
ਹੈ ਹੈ ਲੈ ਵੀ ਬੇਬੇ ਸਾਡੀ ਹੋ ਗਈ ਖੁਸ਼, ਤੇ ਹੁਣ ਤੁਸੀਂ ਵੀ ਬਣਾਓ ਤੇ ਖਾਓ ਤੇ ਤੁਸੀਂ ਵੀ ਖੁਸ਼ ਹੋ ਜਾਓ।
ਸੱਚੀ ਬਾਹਲਾ ਹੀ ਸਵਾਦ ਹੈ। ਤਾਂ ਬਾਹਲਾ ਹੀ ਸਵਾਦ ਬਣਿਆ।
ਘੈਂਟ ਆ, ਬਣਾਉਣ ਸਾਰੇ ਜਾਣੇ ਘਰੇ,
ਹਾਂ, ਬਹੁਤ ਹੋਰ ਬਹੁਤ ਸਵਾਦ ਬਣਿਆ, ਰੰਗ ਹੀ ਬੜਾ ਸੋਹਣਾ।
ਹਨਾ? ਕਿੱਡੇ ਘੈਂਟ ਲੱਗ ਰਿਹਾ ਯਾਰ।
ਹਾਂ
ਹੁਣ ਮੈਂ ਵੀ ਖਾ ਕੇ ਦੱਸੂ। ਲਓ ਵੀ ਸੱਜਣੋ, ਹੁਣ ਆਪਾਂ ਵੀ ਕਟਹਲ ਕੌਲੀ ਦੇ ਵਿੱਚ ਪਾ ਲਏ ਤੇ ਹੁਣ ਤੁਹਾਨੂੰ ਖਾ ਕੇ ਦੱਸਾਂਗੇ ਕਿੰਨੇ ਕੁ ਯਮੀ ਯਮੀ ਬਣੇ। ਮੰਮੀ, ਇੰਨੇ ਕੁ ਸਵਾਦ ਬਣੇ ਨਾ ਕਟਹਲ, ਅੱਜ 5-6 ਰੋਟੀਆਂ ਚੱਲਣਗੀਆਂ ਬਹੁਤ।
ਖਾਣ ਵਾਲਾ ਬਸ।
ਤੇ ਬੇਬੇ ਕਿੱਦਾਂ ਲੱਗੇ ਤੈਨੂੰ?
ਹਾਂ, ਮੈਨੂੰ ਤਾਂ ਐਡਾ ਸਵਾਦ ਲੱਗਾ, ਰੋਜ਼ ਉਹੀ ਧਰਿਆ ਕਰੀਏ।
ਲੈ ਰੋਜ਼ ਫਿਰ ਆਪਾਂ ਚੋਰੀ ਕਿਤੇ ਨੇ ਭੂਆ ਘਰੇ ਜਾਇਆ ਕਰੇ ਤੇ ਤੋੜ,
ਹਾਂ, ਵੱਢ ਪੱਟ ਲਿਆ ਕਰ, ਵੱਢ ਇੱਧਰ ਤੇ ਚਲੇ ਜਾ ਕਰ ਪੈਲਸ ਵਿੱਚ ਦੀ, ਜਿਹੜਾ ਪਤਾ ਹੀ ਨਾ ਲੱਗੇ।
ਹਾਂ, ਜਿਹੜਾ ਪਤਾ ਹੀ ਨਾ ਲੱਗੇ।
ਕਟਰ ਘਰੋਂ ਹੀ ਲੈ ਆਂਦੇ।
ਸੋ ਸੱਜਣੋ, ਅਸੀਂ ਤੇ ਬਣਾ ਕੇ ਖਾ ਲਏ, ਬਹੁਤ ਜ਼ਿਆਦਾ ਟੇਸਟੀ ਬਣੇ, ਬਹੁਤ ਸਵਾਦ ਸੀ।
ਬਹੁਤ ਸਵਾਦ ਬਣਿਆ।
ਸੋ ਤੁਸੀਂ ਸਾਰੇ ਜਾਣੇ ਵੀ ਵੇਟ ਕਿਹੜੀ ਗੱਲ ਦੀ ਕਰਦੇ ਹੋ, ਬਣਾਓ ਤੇ ਖਾਓ, ਫਿਰ ਸਾਨੂੰ ਦੱਸਿਓ।
ਖਾਓ ਆਓ, ਪਛਤਾਓ ਨਾ, ਖਾਓ ਬਣਾ ਕੇ।
ਸੋ ਜੇ ਵਲੌਗ ਵਧੀਆ, ਹਾਂ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਦਿਓ।
ਹਾਂ,
Thank you so much, love you, ਬਹੁਤ ਸਾਰਾ ਪਿਆਰ ਸਤਿਕਾਰ, ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ।
to ਜਿਉਂਦੇ ਰਹੋ, ਚੜ੍ਹਦੀ ਕਲਾ ਰਹੋ।
ਓਕੇ, ਜੱਫੀ ਪਾਓ ਘੁੱਟ ਕੇ।
ਓਕੇ। ਏ।
Okay, bye.